ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ ਨਾ ਸਮਾਂ ਕਾਫੀ ਭਿਆਨਕ ਆ ਚੁੱਕਿਆ ਤੇ ਲੋਕ ਨਾ ਹੁਣ ਆਪਣੇ ਘਰਾਂ ਵਿੱਚ ਵੀ ਵੜ ਗਏ ਆ। ਪਿੰਡ ਕਲਸੀਆਂ, ਤਹਿਸੀਲ Raikot, ਡਿਸਟ੍ਰਿਕਟ ਲੁਧਿਆਣਾ। ਵੀਰੇ, ਇੱਥੇ ਇੱਕ ਘਰੇ ਨਾ ਚੋਰੀ ਹੋਈ ਆ। ਚੋਰੀ ਕੀ ਹੋਈ ਆ, ਘਰ ਦੀਆਂ ਸਾਰੀਆਂ ਮੱਝਾਂ ਖੋਲ ਕੇ ਲੈ ਗਏ ਚੋਰ। ਆਹ ਗੱਡੀ 'ਚ ਆਏ ਨੇ। ਇਹ ਗੱਡੀ ਨੂੰ ਨਾ ਧਿਆਨ ਨਾਲ ਦੇਖ ਲਓ। ਤੇ ਕਾਫੀ ਟਾਈਮ ਰਾਤ ਨੂੰ, ਜਾਣੀ ਕਿ ਕਾਫੀ ਰਾਤ ਹੋਈ ਸੀ, ਤਕਰੀਬਨ ਦੋ ਤਿੰਨ ਵਜੇ ਸ਼ਾਇਦ ਹੋਣਗੇ, ਹਨਾ। ਆ ਦੇਖੋ, ਟਾਈਮ ਵੀ ਦਿਖ ਰਿਹਾ, ਤਿੰਨ ਵੱਜ ਕੇ ਦੋ ਮਿੰਟ ਚੌਦਾਂ ਸਕਿੰਟ ਹੋ ਗਏ। ਨਾਲੇ ਦੇਖ ਲਓ ਇੱਕ ਗੱਲ ਹੋਰ, ਜਮਾ ਮੇਨ ਰੋਡ ਦੇ ਉੱਤੇ ਆ। ਆ ਗੱਡੀ ਨਾ ਘਰ ਦੇ ਗੇਟਾਂ ਮੂਹਰੇ ਇਹਨਾਂ ਨੇ ਖੜਾ ਲਈ ਤੇ ਜਿੰਨੇ ਵੀ ਘਰੇ ਡੰਗਰ ਸੀ, ਇਹ ਤਕਰੀਬਨ ਤਕਰੀਬਨ ਸਾਰੇ ਹੀ ਲੈ ਗਏ ਖੋਲ ਕੇ। ਦੇਖ ਲਓ ਅੱਜ ਕੱਲ੍ਹ ਸਮਾਂ ਕਿੱਦਾਂ ਦਾ ਆ ਗਿਆ, ਜਮਾਂ ਹੀ ਲੋਕਾਂ ਵਿੱਚ ਭੋਰਾ ਵੀ ਡਰ ਨਹੀਂ ਰਿਹਾ। ਤੇ ਆਹ ਦੇਖ ਲਓ, ਹੁਣ ਇਹ ਨਾ ਮੱਝ ਖੋਲ ਕੇ ਲਿਆਏ। ਉਹ ਦੇਖ ਲਓ, ਮੱਝ ਨੂੰ ਨਾ ਖਿੱਚ ਰਿਹਾ ਤੇ ਖਿੱਚ ਕੇ ਮੈਨੂੰ ਲੱਗਦਾ ਡਾਲੇ ਨਾਲ ਬੰਨੂਗਾ। ਤੇ ਇੱਕ ਬੰਦਾ ਆ ਦੇਖੋ ਵੀਡੀਓ ਦੇ ਵਿੱਚ ਦਿਖ ਰਿਹਾ, ਉਹ ਵਿੱਚ ਚੜ ਗਿਆ ਤੁਹਾਨੂੰ। ਤੁਸੀਂ ਦੇਖੀ ਚੱਲਿਓ ਪੂਰੀ ਵੀਡੀਓ ਕੀ ਕਰ ਰਹੇ ਨੇ। ਕਿੰਨਾ ਭਿਆਨਕ ਸਮਾਂ ਆ ਗਿਆ, ਵਿਚਾਰਿਆਂ ਦੀਆਂ ਸਾਰੀਆਂ ਮੱਝਾਂ ਹੀ ਖੋਲ ਕੇ ਲੈ ਗਏ। ਆ ਦੇਖੋ, ਜ਼ੂਮ ਕਰਿਆ, ਉਹ ਦੇਖੋ ਇੱਕ ਕੋਈ ਅੰਦਰ ਵੜਿਆ ਫਿਰ। ਆ ਜਿਹੜੀ ਮੱਝ ਆ, ਮੱਝ ਮੈਨੂੰ ਲੱਗਦਾ ਇਹਨਾਂ ਨੇ ਸ਼ਾਇਦ ਡਾਲੇ ਨਾਲ ਬੰਨੀ ਹੋਈ ਆ, ਦੇਖ ਨਹੀਂ ਰਿਹਾ। ਵੀਰੇ, ਆ ਗੱਡੀ ਦੇਖ ਲਓ ਗੌਰ ਨਾਲ ਤੇ ਇਹਨੂੰ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ, ਕਿਉਂਕਿ ਆਪਾਂ ਇਹਨਾਂ ਵੀਰਾਂ ਦੀ ਮਦਦ ਕਰਨੀ ਆ। ਹੋ ਸਕਦਾ ਆਪਣੇ ਸ਼ੇਅਰ ਹੋਣ ਨਾਲ ਇਹ ਬੰਦੇ ਪਛਾਣ ਚ ਆ ਜਾਣ। ਦੇਖ ਲਓ, ਇਹ ਬਾਈ ਹੁਣਾਂ ਦੀਆਂ ਸਾਰੀਆਂ ਮੱਝਾਂ ਖੋਲ ਕੇ ਲੈ ਗਏ। ਤੇ ਜੇ ਕਿਸੇ ਵੀਰ ਨੂੰ ਇਹਨਾਂ ਬਾਰੇ ਪਤਾ ਤਾਂ ਮੈਂ ਬਾਈਆਂ ਦਾ ਸੰਪਰਕ ਨੰਬਰ ਵੀ ਪਾਇਆਗਾ ਉੱਪਰ, ਤਾਂ ਜਰੂਰ ਦੱਸਿਓ। ਆ ਦੇਖ ਲਓ, ਮਗਰ ਪਾ ਕੇ ਨਾਲ ਮੱਝ ਨੂੰ ਘੜੀਸੀ ਲਈ ਜਾਂਦੇ ਆ। ਤਾਂ ਜਰੂਰ ਧਿਆਨ ਦੇਣਾ ਗੱਲ ਤੇ ਵੀਰੇ, ਕਿਸੇ ਨਾਲ ਵੀ ਹੋ ਸਕਦਾ, ਇਹ ਵਾਰਦਾਤਾਂ ਰੋਜ਼ ਵਧਣੀਆਂ ਹੀ ਆ, ਹਨਾ, ਵੀ ਜੇ ਇਹਨਾਂ ਤੇ ਹੁਣ ਗੌਰ ਨਾ ਕਰਿਆ ਤਾਂ ਬੰਦਿਆਂ ਦਾ ਮੂੰਹ ਹੀ ਪੈ ਜਾਂਦਾ। ਤਾਂ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਸ਼ੇਅਰ ਕਰਨ ਨਾਲ ਵੀਰ ਹੁਣਾਂ ਦੀਆਂ ਹੋ ਸਕਦਾ।